ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮਾਹਣਾ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸ਼ੇਰੇ ਦੇ ਫਾਰਮ ਤੇ ਆਏ ਆ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਟੋਟਲ ਤਿੰਨ ਨਗ ਦਿਖਾਉਣੇ ਆ। ਦੋ ਵਹਿੜਾਂ ਦਿਖਾ ਦਿਆਂਗੇ ਤੇ ਇੱਕ ਦੋਂਦੀ ਝੋਟੀ ਦਿਖਾ ਦਿਆਂਗੇ। ਬਹੁਤ ਪਿਆਰੀ ਕੱਟੀ ਹੈ, ਠੀਕ ਹੈ ਜੀ। ਕੋਈ ਭਰਾ ਚਾਹਵਾਨ ਹੋਇਆ, ਠੀਕ ਹੈ ਜੀ, ਏ ਆਈ ਤੁਸੀਂ ਅੱਗੇ ਕਰਵਾ ਸਕਦੇ ਜੇ। ਬਾਕੀ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਦੋ ਵਹਿੜਾਂ ਦੇ ਵਿੱਚੋਂ ਇੱਕ ਵਹਿੜ ਬਿਲਕੁਲ ਸੱਜਰ ਤਾਜੀ ਸੂਈ ਆ, ਨਾੜੂਆ ਨਾਲ ਹੋਊਗਾ ਬੱਚੇ ਦੇ, ਪ੍ਰੋਪਰ ਮਗਰ ਵੱਛੀ ਆ। ਇੱਕ ਜਰਸੀ ਬਰੀਡ ਦੇ ਵਿੱਚ ਇਧਰ ਤੁਸੀਂ ਵਹਿੜ ਵੇਖੋਗੇ, ਠੀਕ ਹੈ ਜੀ। ਇਹ ਵੀ ਟੁੱਕੀ ਤਿਆਰੀ ਦੇ ਉੱਤੇ ਹੀ ਆ ਲਗਭਗ। ਸੋ ਸਮਾਂ ਹਜੇ ਲੈਂਦੀ ਆ ਤੇ ਉਹ ਆਪਾਂ ਟਾਈਮ ਕਿੰਨਾ ਹਜੇ ਬਾਕੀ ਹੈ ਤੇ ਕੀ ਮੁੱਲ ਪੜਤੇ ਦੀ ਆ, ਉਹ ਪੂਰੀ ਡਿਟੇਲ, ਪੂਰਾ ਵੇਰਵਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇ ਦਿਆਂਗੇ।
ਸੰਧੂ ਸਾਹਿਬ
ਇੱਕ ਇਧਰ ਜਿਹੜੀ ਤੁਸੀਂ ਕੱਟੀ ਝੋਟੀ ਵੇਖੋਗੇ, ਇਹ ਵੀ ਬਹੁਤ ਵਧੀਆ ਚੰਗੇ ਵੱਡੇ ਕੱਦ ਕਾਠ ਦੇ ਵਿੱਚ ਆ, ਮੂੰਹੋਂ ਦੰਦੀ ਦੋਂਦੀ ਆ, ਠੀਕ ਆ ਜੀ। ਤੇ ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਇੱਕ ਤਰੀਕ ਤੁਸੀਂ ਨੋਟ ਕਰ ਲਓ, ਚਾਰ ਫਰਵਰੀ ਆ ਤੇ ਸਮਾਂ ਦੋਸਤੋ ਦੁਪਹਿਰ ਦੇ ਕੋਈ ਸਾਢੇ ਕੁ ਬਾਰਾਂ ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬਹੁਤ ਵਧੀਆ ਸ਼ੇਰੇ, ਕੀ ਹਾਲ ਨੇ ਵੀਰ?
ਵਧੀਆ ਵਧੀਆ ਸੰਧੂ ਸਾਹਿਬ, ਵਧੀਆ।
ਠੀਕ ਆ।
ਹਾਂਜੀ
ਲੈ ਵੀ ਸ਼ੇਰੇ, ਅੱਜ ਨਗ ਆਪਣੇ ਕੋਲ ਟੋਟਲ ਤਿੰਨ ਕੁ ਦਿਖਾ ਰਹੇ ਆਪਾਂ।
ਸੰਧੂ ਸਾਹਿਬ, ਇੱਕ ਗਾਂ ਸੀ ਤੇ ਇੱਕ ਮੱਝ ਸੀ। ਉਹ ਨਾ ਗਾਂ ਤੇ ਰਾਤੀ ਸੇਲ ਹੋ ਗਈ ਤੇ ਮੱਝ ਹੁਣੇ ਹੋ ਗਈ ਆ, ਤੁਹਾਡੇ ਹੁੰਦਿਆਂ ਹੀ ਹੋਈ, ਤੁਹਾਨੂੰ ਪਤਾ ਹੀ ਆ।
ਠੀਕ ਆ ਠੀਕ ਹੈ ਜੀ, ਮੱਝ ਵੇਚਤੀ ਆ।
ਹਾਂਜੀ ਹਾਂਜੀ। ਤੇ ਆ ਤਿੰਨ ਨਗ ਰਹਿ ਗਏ, ਉਸ ਤਰ੍ਹਾਂ ਪੰਜ ਨਗ ਸੀ ਆਪਣੇ ਕੋਲ।
ਠੀਕ ਹੈ ਭਰਾ, ਇੱਕ ਗਾਂ ਤੇ ਮੱਝ ਸੇਲ ਕਰਤੀ ਫਿਰ।
ਹਾਂਜੀ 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 ਹਾਂਜੀ
ਠੀਕ ਆ ਸ਼ੇਰੇ, ਹੁਣ ਜਿਹੜੇ ਮੌਕੇ ਤੇ ਮੌਜੂਦ ਆ ਇਹ ਦੋ ਵਹਿੜਾਂ ਆਪਣੇ ਕੋਲ,
ਹਾਂਜੀ। ਦੋ ਵੜਾਂ ਤੇ ਇੱਕ ਉਹ ਕੱਟੀ ਦੋਂਦੀ ਸੰਧੂ ਸਾਹਿਬ।
ਕੱਟੀ ਇਧਰ ਦੋਂਦੀ ਕੱਟੀ ਆ ਗਈ ਹੈ।
ਹਾਂਜੀ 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 ਹਾਂਜੀ।
ਠੀਕ ਹੈ ਵੀਰੇ। ਤੇ ਸ਼ੇਰੇ ਸ਼ੁਰੂਆਤ ਆਪਾਂ ਕਰਾਂਗੇ ਪਹਿਲੇ ਨੰਬਰ ਤੋਂ। ਆਹ ਵਹਿੜ ਜਿਹੜੀ ਆਪਣੇ ਕੋਲ ਸੂਈ ਸਵਾਈ ਆ
ਇਹਦੇ ਥੱਲੇ ਸੰਧੂ ਸਾਹਿਬ ਅਠਾਰਾਂ ਕਿੱਲੋ ਦੁੱਧ ਆ ਹਾਂਜੀ, ਤੇ ਅੱਜ ਇਹਨੂੰ ਤੀਜਾ ਦਿਨ ਜੋ ਸੂਈ ਨੂੰ।
ਇਸ ਵਕਤ। ਲਓ ਜੀ, ਤਿੰਨ ਕੁ ਦਿਨ ਦਾ ਸਮਾਂ ਹੋ ਗਿਆ, ਅਠਾਰਾਂ ਕਿਲੋ ਇਸ ਵਕਤ ਕੋਈ ਬੌਲਾ ਮੰਨ ਲੇ, ਕੱਚਾ ਬੌਲਾ ਮੰਨ ਲੇ, ਕੱਚਾ ਦੁੱਧ ਮੰਨ ਲੇ।
ਹਾਂਜੀ
ਮਗਰ ਵੱਛੀ ਏ, ਮਗਰ ਵੱਛੀ ਏ।
ਹਾਂਜੀ, ਵੱਛੀ ਸੰਧੂ ਸਾਹਿਬ ਮਗਰ। ਹਾਂਜੀ, ਠੰਡੀ ਧੀਰੀ ਬੜੀ ਸੰਧੂ ਸਾਹਿਬ, ਕਹਿੰਦੀ ਕੁਛ ਨਹੀਂ ਉਤਰਾ।
ਠੀਕ ਹੈ, ਠੀਕ ਹੈ ਜੀ।
ਸਾਹੀਵਾਲ ਦਾ ਕ੍ਰੋਸ ਜਿਹਾ ਏ।
ਲਓ ਵੀ ਹੈ ਕ੍ਰੋਸ ਅੰਗ ਦੇ ਵਿੱਚ ਆ।
ਹਾਂਜੀ, ਐਚ ਐਫ ਦਾ। ਹਾਂਜੀ
ਇਧਰੋਂ ਆਪਾਂ ਤੁਹਾਨੂੰ ਥਣ ਤੁਹਾਨੂੰ ਇੱਕ ਵਾਰੀ ਲਾਗਿਓਂ ਦਿਖਾ ਦਈਏ। ਆ ਲਓ ਵੀ ਅਠਾਰਾਂ ਕਿਲੋ ਜਿਹੜਾ ਹੁਣ ਸ਼ੇਰੇ ਚਵਾ ਦੇਣਾ ਆਪਾਂ।
ਹਾਂਜੀ ਸੰਧੂ ਸਾਹਿਬ, ਅਠਾਰਾਂ ਕਿੱਲੋ ਦੁੱਧ ਹੈਗਾ। ਜੇ ਆਨਲਾਈਨ ਵੀਰ ਕੋ ਮੰਗਾਉਂਦਾ ਇਹਦੇ ਸਤਾਰਾਂ ਕਿੱਲੋ ਦੀ ਗਰੰਟੀ ਦਾਂਗੇ ਸੰਧੂ ਸਾਹਿਬ।
ਲਓ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਆਨਲਾਈਨ ਸੌਦਾ ਕੋਈ ਕਰਦਾ ਭਰਾ ਤੇ ਸਤਾਰਾਂ ਕਿਲੋ ਦੀ ਗਰੰਟੀ ਤੇ
ਹਾਂ, ਕਿਲੋ ਘੱਟ ਕਵਾਂਗੇ, ਮੁੜ ਕੇ ਐਵੇਂ ਵੱਧ ਮੰਨ ਲਾ ਦੱਸ ਕੇ ਘੱਟ ਨਿਕਲੇ ਡੰਗਰ ਪੈਂਡੇ ਚ ਕਿਸੇ ਦੂਰ ਨੇੜੇ ਜਾਂਦਾ ਏ।
ਚਲੋ ਕਿਲੋ ਡੇਢ ਕਿਲੋ ਦਾ ਮੇਰੀ ਗੱਲ ਸੁਣਨਾ ਵੀ ਸ਼ੇਰੇ ਕੋਈ ਵੱਧ ਉੱਥੇ ਚੋਵੇ ਅਗਲਾ ਸਵਾਦ ਆਉਂਦਾ।
ਹਾਂਜੀ ਹਾਂਜੀ, ਫਿਰ ਮੈਂ ਲਾਂਭਾ ਨਹੀਂ ਦਿੰਦਾ ਸੰਧੂ ਸਾਹਿਬ।
ਸਹੀ ਹੈ ਜੀ।
ਹਾਂਜੀ ਐ ਸੰਧੂ ਸਾਹਿਬ ਐ ਓਕੇ ਆ, ਬਾਕੀ ਧਾਰਾ ਮਾਰ ਕੇ ਵਿਖਾ ਦਾਂਗੇ ਸੰਧੂ ਸਾਹਿਬ ਆਪਾਂ।
ਤੇ ਚੋਣ ਚਵਾ ਚਾਰੇ ਥਣ ਵਰਦੇ ਆ ਬਿਲਕੁਲ। ਜ਼ਰੂਰ ਵੀਰੇ।
ਹਾਂਜੀ, ਛੇ ਵਜੇ ਸੰਧੂ ਸਾਹਿਬ ਕੀਤੀ ਆਪਾਂ।
ਸਵੇਰ ਚਵਾਈ ਦਾ ਟਾਈਮ ਦੱਸ ਦੇ। ਛੇ ਵਜੇ ਦੋਸਤੋ ਮਾਰਨਿੰਗ ਦੀ ਚਵਾਈ ਆ, ਹੁਣ ਕੋਈ ਸਾਢੇ ਕੁ ਬਾਰਾਂ ਵੱਜਣ ਡਏ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਬਾਰਾਂ ਵੱਜ ਕੇ ਤੀਹ ਮਿੰਟ ਦਾ ਸਮਾਂ ਦੁਪਹਿਰ ਦਾ, ਠੀਕ ਹੈ ਜੀ। ਤੇ ਖੋਲ ਕੇ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਨੇ ਆ। ਵਹਿੜ ਚੰਗੀ ਆ, ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਲੀਟਰ ਤੇ ਇਹ ਖੇਡਣ ਡਈ ਹੁਣ ਇਸ ਵਕਤ।
ਸੰਧੂ ਸਾਹਿਬ ਵੀਹ ਕਿੱਲੋ ਦੁੱਧ ਦਊਗੀ ਵੱਛੀ, ਵੀਹ ਕਿੱਲੋ, ਵੀਹ ਕਿੱਲੋ ਵੱਛੀ ਦੁੱਧ ਦਊਗੀ।
ਹਾਂ, ਆਹ ਦੇਖੋ ਜੀ। ਸੋ ਮੇਨ ਜਿਹੜੀ ਕੱਦ ਦੀ ਗੱਲ ਕਰ ਲਈਏ, ਕੱਦ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ ਤੇ ਬਿਲਕੁਲ ਆਪਾਂ ਕਹੀਏ ਵੀ ਦਰਮਿਆਨੀ ਵੀ ਨਹੀਂ ਗੀ, ਠੀਕ ਆ ਜੀ। ਮੀਡੀਅਮ ਵਿਚਲਾ ਮੇਲ ਆ, ਨਾ ਬਹੁਤੀ ਵੱਡੀ ਹੈ ਤੇ ਨਾ ਹੀ ਦਰਮਿਆਨੀਆਂ ਚ ਆਉਂਦੀ ਹੈ, ਵਿਚਲਾ ਮੇਲ ਆ। ਤੇ ਬਹਿਣੀ ਬੁਣੀ ਵਾਲੇ ਪਾਸਿਓਂ ਆ ਤੁਸੀਂ ਥਣ ਵੇਖ ਲਓ।
ਆਹ ਫੇਸ ਕੁਆਲਿਟੀ ਇਹਦੀ, ਠੀਕ ਆ ਜੀ। ਹੈ ਠੰਡੀ ਧੀਰੀ ਆ, ਵੰਗਾ ਰੱਸੀ ਪਾਉਣ ਦੀ ਲੋੜ ਤੇ ਨਹੀਂ।
ਵੰਗਾ ਪਾ ਲਈ ਸੰਧੂ ਸਾਹਿਬ, ਪਰ ਕਹਿੰਦੀ ਨਹੀਂ ਕੁਝ।
ਠੀਕ ਆ ਬਈ।
ਭਾਵੇਂ ਨਵਾਉਣ ਨਵਾ ਲੱਗਿਆ ਜਿੱਦਾਂ ਮਰਜ਼ੀ ਹੱਥ ਫੇਰੀ ਜੋ, ਕੋਈ ਪਤਾ ਨਹੀਂ ਵੀ ਲੱਤ ਲਾਉਣੀ ਕਰਮ ਵਾਲੀ ਨੇ।
ਠੀਕ ਆ ਜੀ, ਠੀਕ ਆ।
ਇੰਨੀ ਇੰਨੀ ਠੰਡੀ ਆ,
ਲਓ ਵੀ ਭਰਾਵੋ, ਠੀਕ ਆ ਜੀ।
ਠੰਡੀ ਆ। ਉਹ ਤਾਂ ਨਾ ਤੁਹਾਡੇ ਤੋਂ ਥੋੜੇ ਜਿਹਾ ਕੈਮਰੇ ਕਰਕੇ ਡਰਦੀ ਆ, ਬਾਕੀ ਕਹਿੰਦੀ ਕੋਈ ਨਹੀਂ ਸੰਧੂ ਸਾਹਿਬ।
ਹਾਂ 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 ਲਓ ਵੀ ਕ੍ਰੋਸ ਆ ਗਿਆ, ਠੀਕ ਆ ਜੀ।
ਹਾਂਜੀ ਹਾਂਜੀ
ਆਉਣ ਵਾਲਾ ਸਮਾਂ ਵੀ ਕਰਮਾਂ ਵਾਲੀਆਂ ਦਾ ਹੀ ਆ, ਕਿਉਂਕਿ ਕ੍ਰੋਸ ਅੰਗ ਦੇ ਵਿੱਚ ਹੀ ਬਹੁਤ ਭੈਣ ਭਰਾਵਾਂ ਨੇ ਸੌਦਾ ਕਰਨਾ, ਠੀਕ ਆ ਜੀ। ਕੋਈ ਗਰਮੀ ਗੁਰਮੀ ਦਾ ਇਹਨੂੰ ਕਰਮਾਂ ਵਾਲੀ ਨੂੰ ਕੋਈ ਫਿਕਰ ਫਾਕਾ ਨਹੀਂਗਾ।
ਹਾਂਜੀ।
ਲੈ ਵੀ ਸ਼ੇਰੇ, ਅਠਾਰਾਂ ਸਤਾਰਾਂ ਸਤਾਰਾਂ ਲੀਟਰ ਤੇ ਕਿੰਨੇ ਦੀ ਦੇ ਰਿਹਾ ਵੀਰ?
ਇਹ ਸੰਧੂ ਸਾਹਿਬ ਪੈਂਹਠ ਹਜ਼ਾਰ ਦੀ ਦੇ ਦਈਏ।
ਪੈਂਹਠ ਹਜ਼ਾਰ ਦੀ। ਛੋਟ ਛੱਪੇ ਕਰਕੇ ਦੇ ਦਈਏ
ਹਾਂਜੀ, ਬਾਹਠ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ।
ਬਾਹਠ ਹਜ਼ਾਰ ਦੀ।
ਹਾਂਜੀ ਹਾਂਜੀ।
ਵਿੱਚੋਂ ਹੋਰ ਮਾਨਤਾਨ ਕੀ ਕਰੇਗਾ ਭਰਾ?
ਚੱਲ ਹਜ਼ਾਰ ਹੋਰ ਛੱਡ ਦਾਂਗੇ, ਇਕਾਹਠ ਹਜ਼ਾਰ ਦੀ ਦੇ ਦਾਂਗੇ।
ਇਕਾਹਠ ਹਜ਼ਾਰ ਦੀ।
ਹਾਂਜੀ, ਬਾਕੀ ਸੰਧੂ ਸਾਹਿਬ ਵੀਹ ਕਿਲੋ ਦੁੱਧ ਕੱਢੂਗੀ, ਬਾਕੀ ਦੁੱਧ ਫੈਂਟ ਵਾਲਾ ਹੋਊਗਾ ਵੈੜ ਦਾ।
ਹਾਂ ਠੀਕ ਹੈ ਵੀਰੇ,
ਪੰਦਰਾਂ ਸੋਲਾਂ ਕਿਲੋ ਪਹਿਲਾਂ ਥੱਲੇ ਚ ਹੋਇਆ ਏ।
ਠੀਕ ਹੈ ਵੀਰੇ।
ਇਹ ਨਹੀਂ ਹੋਊਗਾ ਵੀ ਮੰਨ ਲਓ ਆਪਾਂ ਦੂਜਾ ਕਿਹਾ ਏ ਤੇ ਚੌਥਾ ਸੂਆ ਨਿਕਲੂਗਾ, ਦੂਜਾ ਹੀ ਨਿਕਲੂਗਾ।
ਹਾਂ ਬਿਲਕੁਲ।
ਤੇ ਬਾਕੀ ਰਾਜੀ ਰੂਜੀ ਆ, ਥੋੜੀ ਜਿਹੀ ਸੂਝ ਆਈ ਕਰਕੇ ਨਾ।
ਆ ਨਹੀਂ ਜਾਪਦੀ ਆ ਆ ਸੂ ਸੁਵਾ ਚ। ਲਓ ਵੀ ਨਾੜੂ ਨਾਲ ਆ ਬੱਚੇ ਦੇ, ਵੱਛੀ ਮਗਰ ਆ ਗਈ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਬੱਚਾ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਕਨਫਰਮ ਕਰਾ ਦਈਏ। ਵੇਖੋ ਆਹ ਬੱਚਾ ਜੇ ਮਗਰ ਨਾੜੂਆ ਨਾਲ ਆ ਬੱਚੇ ਦੇ, ਠੀਕ ਹੈ ਵੀਰੇ। ਤੇ ਇਕਾਹਠ ਹਜ਼ਾਰ ਦੀ, ਇਕਾਹਠ ਹਜ਼ਾਰ ਦੀ।
ਹਾਂਜੀ।
ਇਧਰ ਇੱਕ ਜਰਸੀ ਬਰੀਡ ਦੇ ਵਿੱਚ ਵੱਛੀ ਖੜੀ ਆ, ਇਹ ਆਪਣੇ ਕੋਲ ਸ਼ੇਰੇ ਕਿੰਨਵਾਂ ਸੂਆ ਵੀਰੇ?
ਇਹ ਸੰਧੂ ਸਾਹਿਬ ਦੂਜੇ ਸੂਏ ਸੂਣਾ ਹੈ, ਪਹਿਲੇ ਸੂਏ ਇਹਨੇ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਹੈ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਤੇਰੀ ਬੜੀ ਤੇ ਦੇਣੇ ਦਸ ਲੈ ਜੂ ਸੰਧੂ ਸਾਹਿਬ। ਜੇ ਕੋਈ ਭੈਣ ਭਰਾ ਮੰਨ ਲਓ ਵੇਚਣ ਵਾਲਾ ਵੀ ਲਊਗਾ ਨਾ ਤੇ ਉਹਨੂੰ ਵੀ ਇਹ ਨਫਾ ਦਊਗੀ, ਹੁਣ ਜਿਹੜੇ ਹਿਸਾਬ ਨਾਲ ਆਪਾਂ ਭਾਅ ਕਰਨਾ ਇਹਦਾ।
ਆ ਜਰਸੀ, ਹਾਂ ਓਕੇ, ਠੀਕ ਆ ਵੀਰੇ।
ਹਾਂਜੀ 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 ਹਾਂਜੀ
ਲਓ ਵੀ ਜਰਸੀ ਬਰੀਡ ਦੇ ਵਿੱਚ ਵੱਛੀ ਆ ਦੋਸਤੋ, ਠੰਡੀ ਧੀਰੀ ਆ, ਸੀਲ ਸਲਾਗਾ, ਲਾਏ ਬਣਾਏ ਪਈ ਆ। ਲੈ ਜੂ ਅਜੇ ਸ਼ੇਰੇ ਪੰਜ ਸੱਤ ਅੱਠ ਦਿਨ ਤੱਕ।
ਹਾਂਜੀ, ਲੈ ਜਾਣੇ ਦਸ ਦਿਨ ਸੰਧੂ ਸਾਹਿਬ। ਉਹਨਾਂ ਕਿਹਾ ਕੱਲ ਹੀ ਆਪਾਂ ਵੱਛੀ ਲਈ ਆ, ਉਹਨਾਂ ਕਿਹਾ ਵੀ ਦਸ ਦਿਨ ਲੈ ਜੂਗੀ।
ਅੱਛਾ ਹਾਂ
ਬਾਕੀ ਠੰਡੀ ਤੇਰੀ, ਬਾਕੀ ਥਣ ਗੋਲ ਬੜਾ ਲੱਗਾ ਵੇਖੋ।
ਆਹ ਦੇਖੋ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਠੀਕ ਹੈ ਜੀ। ਸੋ ਚਾਰੇ ਥਣ ਆਹ ਸਪੇਸ ਗਿਆ ਵਾਪਸੀ ਥਣਾਂ ਦਾ। ਲੈ ਜੂਗੀ ਦੋਸਤੋ ਅੱਠ ਦਸ ਕੁ ਦਿਨ, ਠੀਕ ਹੈ ਜੀ। ਉਨੀ ਚੰਗੀ ਥੱਲੇ ਬਣ ਬਣ ਜਾਊਗੀ। ਤੇ ਕਰੀਮ ਜਿਹਾ ਰੰਗ ਆ, ਬੇਸਕੁਟੀ ਤੇ ਕਰੀਮ ਜਿਹਾ ਰੰਗ ਆ, ਜਿਵੇਂ ਆਪਾਂ ਬਰਾਊਨ ਕਹਿ ਦਈਏ, ਠੀਕ ਆ। ਤੇ ਦੰਦੋਂ ਤਾਂ ਜਵਾਨ ਹੋ ਗਈ ਸ਼ੇਰੇ।
ਸੰਧੂ ਸਾਹਿਬ ਵੇਖਣ ਲੱਗਾ, ਵੇਖੀ ਨਹੀਂ।
ਅੱਛਾ ਮਾਰ ਲਾ ਚੈੱਕ, ਜਵਾਨ ਹੀ ਹੈ ਦੰਦੋਂ ਤੇ ਤਾਂ ਦਿਖਾਈ ਦੇ ਰਿਹਾ ਨਾ।
ਨਹੀਂ, ਜਵਾਨ ਹੈ ਸੰਧੂ ਸਾਹਿਬ, ਜਵਾਨ ਹੈ। ਹਾਂਜੀ ਹਾਂਜੀ ਹਾਂਜੀ।
ਤੇ ਲਿਆਓ ਵੀਰ ਸ਼ੇਰੇ ਖੋਲੋ। ਸੋ ਮੂੰਹੋਂ ਦੰਦੀ ਤਾਂ ਦੋਸਤੋ ਜਵਾਨ ਹੀ ਆ, ਠੀਕ ਆ ਜੀ। ਬਾਕੀ ਦੂਜਾ ਸੂਆ ਇਹ ਸੂਣ ਵਾਲੀ ਆ, ਤੇ ਥੱਲੇ ਥੱਲੇ ਕਰਮਾਂ ਵਾਲੀ ਪੂਰੀ ਜਗ ਜੂਗੀ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ, ਹਜੇ ਸਮਾਂ ਲੈਂਦੀ ਆ।
ਉਹ ਪੁੱਤ
ਲਓ ਵੀ ਕਰੋ ਚੈੱਕ। ਠੀਕ ਹੈ ਬਈ। ਲੈ ਵੀ ਸ਼ੇਰੇ ਮੋਰ ਲਾ ਵੀਰ। ਲਓ ਜੀ ਆ ਬੂਥੀ ਬਾਥੀ ਕਰੋ ਚੈੱਕ, ਬਿਲਕੁਲ ਛੋਟੀ ਬੂਥੀ ਹੈ, ਛੋਟਾ ਕੰਨ।
ਲਓ ਜੀ, ਇਹ ਥਾਣਾ ਬੈਕ ਸਾਈਡ ਤੋਂ, ਠੀਕ ਆ ਜੀ। ਸੋ ਚੰਗਾ ਦੋਸਤੋ ਭਰ ਕੇ ਬਣ ਥਣ ਕੇ ਕਰਮਾਂ ਵਾਲੀ, ਠੀਕ ਆ ਜੀ, ਫੇਰ ਸੂਗੀ। ਵੈਸੇ ਤਿਆਰੀ ਤਿਊਰੀ ਕਰੀ ਜਾਂਦੀ ਆ, ਅੱਜ ਹੋਰ ਤੇ ਕੱਲ ਹੋਰ ਵਿਖਾਲੇ ਵਖੂਲੇ ਦੇ ਵਿੱਚ ਇਸੇ ਤਰ੍ਹਾਂ ਹੀ ਫਰਕ ਪਈ ਜਾਣਾ। ਸ਼ੇਰੇ ਕੀ ਮੁੱਲ ਦੀ ਹੈ ਵੀਰ?
ਸੰਧੂ ਸਾਹਿਬ ਦਾ ਬਵੰਜਾ ਹਜ਼ਾਰ ਰੁਪਇਆ ਮੰਗਦੇ ਆ, ਪੰਜਾਹ ਹਜ਼ਾਰ ਦੀ ਦੇ ਦਈਏ।
ਹੂੰ ਪੰਜਾਹ ਦੀ ਨਹੀਂ, ਸਹੀ ਜੀ ਗੱਲ ਕਰਦੇ ਸ਼ੇਰੇ।
ਹਾਂਜੀ, ਚੱਲ ਦੋ ਘੱਟ ਦੇ ਦਾਂਗੇ।
ਅੜਤਾਲੀ ਦੀ।
ਹਾਂਜੀ ਹਾਂਜੀ, ਥੋੜਾ ਬਹੁਤਾ ਮੌਕੇ ਤੇ ਛੋਟ ਚੱਪਾ ਆ ਜਾਊਗਾ।
ਹੋਰ ਵੀ ਮੌਕੇ ਤੇ ਹੋ ਜਾਊਗਾ, ਮੌਕੇ ਤੇ ਹੋ ਜਾਊਗਾ।
ਸੰਤਾਲੀ ਹਜ਼ਾਰ ਦੀ ਦੇ ਦਾਂਗੇ। ਨਿਸ਼ਾਨ ਭਾ ਆਂਦਾ ਵੀ ਨਹੀਂ ਮਾਨਤਾਨ ਕਰ, ਤੇ ਇਹ ਕੋਈ ਗੱਲ ਨਹੀਂ।
ਹੋ ਗਈ ਸੰਤਾਲੀ ਹਜ਼ਾਰ ਦੀ ਹੋ ਗਈ।
ਸੰਤਾਲੀ ਦੀ ਦੇ ਦਿਓ ਜੀ।
ਹਾਂਜੀ ਹਾਂਜੀ, ਮੈਨੂੰ ਤੇ ਕੁਛ ਨਹੀਂ ਹੋਣਾ, ਤੇ ਜਦੋਂ ਮੈਂ ਕੋਇਆ ਤੇ ਮੁੜ ਕੇ ਇਹਨਾਂ ਨੂੰ ਪੀੜ ਬੜੀ ਹੋਣੀ।
ਆਹੋ ਹਾਂ
ਆਪਾਂ ਮੂੰਹ ਤੇ ਗੱਲ ਕਹਿੰਦੇ ਆ, ਪੀੜ ਬੜੀ ਹੋਣੀ ਮੁੜ ਕੇ।
ਸ਼ੇਰਾ ਆਪਣਾ ਵੱਡਾ ਵੀਰ ਆ, ਕੋਈ ਗੱਲ ਨਹੀਂ ਆ।
ਹਾਂ, ਪੀੜ ਬੜੀ ਹੋਣੀ ਸੰਧੂ ਸਾਹਿਬ ਜਦੋਂ ਮੈਂ ਕੋਇਆ ਨਾ, ਮੈਨੂੰ ਤੇ ਹੋਣੀ ਨਹੀਂ।
ਆ ਹਾਂ ਤੇ ਜਦੋਂ ਜਦੋਂ ਇਹਨੇ ਪਸ਼ੂ ਪਾਏ ਤੇ ਜਦੋਂ ਤੂੰ ਛੋਟਾ ਕਰਾਉਣ ਪੈ ਗਿਆ।
ਆਹੋ, ਤੇ ਇਹਨੂੰ ਤੇ ਮੈਂ ਕੋਇਆ ਮੁੜ ਕੇ ਪੀੜ ਬੜੀ ਹੋਣੀ ਇਹਨੂੰ।
ਨਹੀਂ ਕੋਈ ਗੱਲ ਨਹੀਂ, ਚਲੋ ਚਲੋ ਇਸੇ ਬਹਾਨੇ ਇੱਕ ਦੂਜੇ ਦਾ ਸੋਚਦੇ ਤੇ ਹੈਗੇ ਨਾ, ਮਾਲ ਸਵਾਲਾ ਦਈਏ ਕਰਕੇ।
ਆਹ ਵਾਹ, ਭਰਾ ਆ ਆਪਣਾ ਛੋਟਾ, ਚਲੋ। ਹਾਂ ਹਾਂਜੀ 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 ਹਾਂਜੀ
ਲਓ ਵੀ ਸੰਤਾਲੀ ਹਜ਼ਾਰ ਦੀ ਵੱਛੀ ਮਿਲੂਗੀ ਤੁਹਾਨੂੰ ਅੱਜ।
ਹਾਂਜੀ ਹਾਂਜੀ।
ਵੱਛੀ ਬਹੁਤ ਪਿਆਰੀ ਹੈ, ਦੂਜਾ ਸੂਬਾ ਸੂਣ ਵਾਲੀ।
ਬਾਕੀ ਸੰਧੂ ਸਾਹਿਬ ਜੇ ਵੀਰ ਕੋਈ ਵੇਚਣ ਵਾਲਾ ਲੈ ਜਾਊਗਾ ਨਾ, ਪਚਵੰਜਾ ਸੱਠ ਦੀ ਵੱਛੀ ਵਿਕਣੀ ਜਦੋਂ ਤਿਆਰ ਹੋ ਗਈ।
ਹਾਂ ਹੋਈ ਬਿਲਕੁਲ
ਹਾਂਜੀ, ਜਿੰਨਾ ਇਹ ਥਣ ਚੱਡਾ ਪਛਾਂ ਬਣਾਉਣ ਡਈ ਆ, ਤੇ ਬਾਕੀ ਜਾਤ ਨਸਲ ਪਿਓਰ ਆ, ਤੇ ਬਾਕੀ ਇਹ ਹੈ ਪੰਜਾਬ ਵਾਲੀ ਆ, ਛੋਟਾ ਨਹੀਂ ਕੱਦ, ਚਲੋ ਪੱਧਰ ਕੱਦ ਆ।
ਬਿਲਕੁਲ ਬਿਲਕੁਲ ਚੰਗੀ ਹੈ ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਲਓ ਵੀ ਕਈ ਉਹ ਸ਼ੇਰੇ ਕਿਨਾਂ ਚਲੋ ਕੋਈ ਚੰਗੀ ਸੇਵਾ ਸੰਭਾਲ ਵਾਲਾ ਲੈ ਗਿਆ ਵੀਰ, ਪਹਿਲਾਂ ਚਲੋ ਕੋਈ ਸੇਵਾ ਨਾਰਮਲ ਚ ਆਇਆ ਹੁੰਦਾ ਪਸ਼ੂ।
ਹਾਂਜੀ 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 ਹਾਂਜੀ
ਤੇ ਇਹ ਦੋਸਤੋ ਅੱਜ ਸੰਤਾਲੀ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ। ਸੋ ਵੱਛੀ ਚੰਗੀ ਆ, ਵੈੜ ਚੰਗੀ ਆ, ਗਾਂ ਦੂਜਾ ਸੂਆ ਸੂਣ ਵਾਲੀ ਆ। ਇੱਧਰ ਇੱਕ ਕੱਟੀ ਇੱਕ ਝੋਟੀ ਤੁਹਾਨੂੰ ਦਿਖਾਉਣੇ ਆ। ਬਾਕੀ ਸਿੰਗੀ ਸੁੰਗੀ ਪੂਰੀ ਫੇਸ ਕੁਆਲਿਟੀ ਕਰੋ ਚੈੱਕ। ਇਹ ਦੋਂਦੀ ਕੱਟੀ ਆ, ਦੋ ਦੰਦ ਆ ਬਈ।
ਹਾਂਜੀ ਸੰਧੂ ਸਾਹਿਬ ਦੋਂਦੀ ਆ ਜੀ। ਹਾਂਜੀ ਹਾਂਜੀ
ਲਓ ਵੀ ਦੋ ਦੰਦ ਦੋਸਤੋ ਕੱਟੀ ਝੋਟੀ ਆ ਤੇ ਹਾਈਟ ਕੱਦ ਪੂਰਾ ਕਰਮ ਵਾਲੀ ਦਾ ਬਿਲਕੁਲ। ਏ ਆਈ ਤਾਂ ਭਾਵੇਂ ਮੇਰਾ ਵੀਰ ਕੋਈ ਜਾਂਦਿਆਂ ਕਰਵਾ ਦੇ।
ਹਾਂਜੀ ਸੰਧੂ ਸਾਹਿਬ ਸੇਵਾ ਕਰੂਗਾ ਨਾ ਤੇ ਕੋਈ ਮਹੀਨੇ ਦਸਾਂ ਦਿਨਾਂ ਚ ਹੋਣ ਵਾਲੀ ਆ।
ਆ ਆ ਕੋਈ ਪਾਊਡਰ ਪਾਡਰ ਚੜਾ ਦੇ ਨਾ ਕੋਈ ਜਾ ਕੇ।
ਹਾਂਜੀ, ਪਾਊਡਰ ਪਾਡਰ ਕੋਈ ਦਊਗਾ ਵੀਰ, ਤੇ ਬਾਕੀ ਆਪਾਂ ਜਾਇਜ਼ ਹੀ ਦੇ ਦੇਣੀ ਆ।
ਆ ਆ ਝੋਲੀ ਕਰਾਈ ਮਾੜੀ ਚੈੱਕ।
ਇਧਰ ਦੇਖੋ ਝੋਲੀ ਝਾਲੀ ਤੇ ਬੜੀ, ਇਧਰ ਦੇਖੋ, ਓਹ ਡਰਦੀ ਘਰ ਤੋਂ ਉਤਾਰ ਨਹੀਂ ਕੁਛ ਆਂਦੀ।
ਲਓ ਜੀ, ਲਓ ਵੀ ਚਾਰੇ ਥਾਣਾ, ਪੰਜਵਾਂ ਥਾਂ ਨਹੀਂ ਹੈਗਾ ਨਾ ਕੋਈ।
ਨਹੀਂ ਸੰਧੂ ਸਾਹਿਬ ਪੰਜਵਾਂ ਥਾਂ ਨਹੀਂ ਹੈਗਾ, ਫੋਟ ਵੀ ਨਹੀਂ ਹੈਗੀ ਮਾਸਾ ਵੀ।
ਲਓ ਵੀ ਕੋਈ ਫੋੜ ਨਹੀਂ, ਕੋਈ ਬੱਚਾ ਨਹੀਂ ਗਾ, ਠੀਕ ਆ ਜੀ।
ਹਾਂਜੀ, ਬਾਕੀ ਬਾਕੀ ਅੱਖਾਂ ਅੱਖਾਂ ਦੀ ਬੜੀ ਸਾਫ਼ ਆ, ਕਾਲੀਆਂ ਅੱਖਾਂ, ਇਹ ਨਹੀਂ ਵੀ।
ਚਾਰੇ ਥਾਣਾ ਤੇ ਬਾਕੀ ਝੋਲੀ ਵੱਟ ਵੁੱਟ ਬਹੁਤ ਜ਼ਿਆਦਾ ਪੈ ਰਿਹਾ, ਠੀਕ ਆ ਜੀ। ਬਿਲਕੁਲ ਛੋਟਾ ਸਿੰਘ ਆ, ਗੋਲ ਰਿੰਗ ਸਿੰਘ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਬਹੁਤ ਸੋਹਣਾ ਪਿੱਠ ਪੂੜਾ ਕੱਟੀ ਝੋਟੀ ਨੂੰ ਲੱਗਾ ਦੋਸਤੋ। ਤੇ ਉਮਰ ਵੀ ਇਹਦੀ ਤਕਰੀਬਨ ਕੋਈ ਢਾਈ ਸਾਲ ਦੇ ਨੇੜੇ ਤੇੜੇ ਹੈਗੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ
ਤੇ ਦੋ ਦਾ ਦੋ ਦੇ ਬਰਾਬਰ ਕਰ ਗਈ ਕਿ ਚੱਕਣ ਡਈ ਆ?
ਨਹੀਂ ਦੋਨ ਦੇ ਬਰਾਬਰ ਕਰ ਗਈ ਜੋ।
ਬਰਾਬਰ ਕਰ ਗਈ ਹੈ।
ਹਾਂਜੀ ਹਾਂਜੀ, ਚੌਕ ਦੇ ਪੁੱਟਣੇ ਹੋਣੇ ਨੇ।
ਲੈ ਵੀਰ ਸ਼ੇਰੇ, ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ
ਲਓ ਵੀ ਠੀਕ ਆ ਜੀ, ਆਹ ਦੇਖੋ। ਸੋ ਝੋਟੀ ਚੰਗੀ ਹੈ ਦੋਸਤੋ, ਅੱਜ ਬਿਲਕੁਲ ਭਾਅ ਪੜਤੇ 'ਚ ਮਿਲ ਜੂਗੀ ਤੁਹਾਨੂੰ। ਅੱਗੇ ਕੋਈ ਮਹੀਨਾ ਵੀਹਾਂ ਪੱਚੀਆਂ ਦਿਨਾਂ ਦੇ ਵਿੱਚ ਮੇਰਾ ਭਰਾ ਕੋਈ ਕੇਅਰ ਕਰ ਗਿਆ, ਪਾਊਡਰ ਪਾਊਡਰ ਚੜਾ ਦੇ ਚੜਾ ਚੜੂ ਦਿੱਤੇ, ਹੀਟ ਹੂਟ ਕੱਢ ਕੇ ਤੇ ਤੁਸੀਂ ਲਵਾ ਸਕਦੇ ਹੋ, ਠੀਕ ਆ ਜੀ।
ਹਾਂਜੀ ਹਾਂਜੀ
ਏ ਆਈ ਦੇ ਕਾਬਲ ਆ, ਕੋਈ ਮਹੀਨਾ ਕੋਈ ਡੇਢ ਮਹੀਨਾ ਮਹੀਨਾ ਵਜਨ weight ਥੋੜਾ ਜਿਹਾ ਹੋਰ ਗੇਨ ਕਰ ਗਈ, ਠੀਕ ਹੈ ਜੀ। ਲੱਗਣ ਬੰਨ ਦੇ ਬਿਲਕੁਲ ਬੱਤਰ ਤੇ ਆ।
ਥੋੜੀ ਜਿਹੀ ਸੰਧੂ ਸਾਹਿਬ ਕੈਮਰੇ ਕਰਕੇ ਡਰ ਜਾਂਦੀ, ਉਹ ਤਰ੍ਹਾਂ ਆਂਦੀ ਨਹੀਂ ਕੁਝ।
ਹੂੰ ਮੈਂ ਚੰਗੀ ਆ ਕੱਟੀ, ਬੜੀ ਸਾਫ਼ ਆ ਸਾਰੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲਓ ਵੀ ਸ਼ਕੀਨ ਪਸ਼ੂ ਮੇਰਾ ਭਰਾ ਕੋਈ ਲੱਭ ਰਿਹਾ, ਠੀਕ ਆ ਜੀ, ਸ਼ਕੀਨੀ ਤੇ ਇੱਥੇ ਸ਼ਕੀਨੀ ਵੀ ਆ, ਤਾਂ ਥੱਲੇ ਝੋਲੀ ਝਾਲੀ ਵੀ ਬੜੀ ਸੋਹਣੀ, ਠੀਕ ਆ ਜੀ, ਵੱਟ ਪੁੱਟ ਬੜੇ ਆ ਤੇ ਲੰਬਾ ਥਣ ਕਰਮਾਂ ਵਾਲੀ ਬਿਲਕੁਲ ਕੱਢੂਗੀ ਆਉਣ ਵਾਲੇ ਸਮੇਂ ਦੇ ਵਿੱਚ।
ਹਾਂਜੀ
ਲੈ ਵੀ ਸ਼ੇਰੇ, ਇਹ ਅੱਜ ਕਿੰਨੇ ਤੇ ਦੇ ਰਿਹਾ ਨਗ ਵੀਰ?
ਸੰਧੂ ਸਾਹਿਬ ਅਠਾਈ ਹਜ਼ਾਰ ਦੀ ਦੇ ਦਾਂਗੇ। ਹਾਂ ਨਹੀਂ।
ਅਠਾਈ ਦੀ।
ਹਾਂਜੀ ਹਾਂਜੀ। ਬਾਕੀ ਪੰਜੀ ਹਜ਼ਾਰ ਰੁਪਈਆ ਇਹਨੂੰ ਦੋ ਨੰਬਰ ਵਾਲੇ ਲਾਉਂਦੇ ਸੀ ਤੇ ਮੈਂ ਉਹਨਾਂ ਤੋਂ ਛਡਾ ਕੇ ਲਿਆਂਦੀ ਆ।
ਹਾਂ ਚਲੋ ਨਹੀਂ ਕਿਹੜੀ ਗੱਲੋਂ, ਚੰਗੀ ਸਾਫ ਸੁਥਰੀ ਝੋਟੀ ਆ।
ਹਾਂ, ਤੇ ਮੈਂ ਕਿਹਾ ਚਲੋ ਜਾਨ ਬਾਜੂਗੀ, ਚਲੋ ਆਪਾਂ ਨੂੰ ਹਜ਼ਾਰ ਖੰਡ ਮਿਲ ਜੂਗਾ ਤੇ ਇਹਦੀ ਜਾਨ ਬਾਜੂਗੀ।
ਹਾਂ, ਇਹ ਜਦੋਂ ਹੁਣ ਮਾਲਾ ਕਰਮ ਵਾਲੀ ਜਦੋਂ ਪਹਿਲਾ ਸੂਆ ਸੂਈ ਤੇ ਉਹ ਲੱਖ ਲੱਖ ਦੇ ਏੜ ਤੇ ਚਲੀ ਜਾਣੀ।
ਹਾਂ, ਲੱਖ ਲੱਖ ਦੀ ਬਾਨੀ ਸੰਧੂ ਸਾਹਿਬ, ਵੇਖੋ ਗਾਵਾਂ ਨੂੰ ਉੱਚੀ ਆ, ਕਿੱਡਾ ਕੱਦ ਵਜਣ ਆ, ਬਾਕੀ ਸਾਫ ਸੁਥਰੀ ਆ।
ਬਿਲਕੁਲ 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 ਜੀ ਬਿਲਕੁਲ। ਲਓ ਵੀ ਅਠਾਈ ਹਜ਼ਾਰ ਦੀ ਇਹ ਤੁਹਾਨੂੰ ਜਿਹੜੀ ਦੋਸਤੋ ਕੱਟੀ ਝੋਟੀ ਮਿਲ ਜੂਗੀ, ਅਠਾਈ ਹਜ਼ਾਰ ਦੀ ਆ।
ਹਾਂਜੀ ਹਾਂਜੀ
ਬੜਾ ਮਿੱਠਾ ਰੇਟ ਆ। ਇੱਥੋਂ ਵੱਲ ਜਾ ਕੇ ਮੇਰਾ ਭਰਾ ਕੋਈ ਸਾਂਭ ਸੁੰਭ ਗਿਆ, ਠੀਕ ਆ ਜੀ, ਅੱਗੇ ਪੈਸਿਆਂ ਵਾਲੀ ਸ਼ੈ ਆ ਤੇ ਸਾਲ ਦੇ ਵਿੱਚ ਹੀ ਕਰਮ ਵਾਲੀ ਨੇ ਬਿਲਕੁਲ ਅੱਗੇ ਨੇੜ ਹੋ ਜਾਣਾ ਸੂਣ ਸਾਣ ਦਾ, ਥੋੜੀ ਜਿਹੀ ਖੇਚਲ ਕਰਨ ਦੀ ਲੋੜ ਪਊਗੀ।
ਹਾਂਜੀ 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 ਹਾਂਜੀ।
ਤੇ ਇਹ ਅੱਜ ਤਿੰਨ ਹੀ ਨਗ ਨੇ ਸ਼ੇਰੇ ਦੇ ਕੋਲ, ਤੇ ਦੋ ਵਹਿੜਾਂ ਦਿਖਾਈਆਂ ਆਪਾਂ ਤੁਹਾਨੂੰ ਤੇ ਇੱਕ ਕੱਟੀ ਦਿਖਾਤੀ ਹੈ, ਠੀਕ ਆ ਜੀ, ਦੋਂਦੀ ਕੱਟੀ ਆ। ਇੱਧਰ ਇੱਕ ਜਰਸੀ ਵੱਛੀ ਹੈ ਤੇ ਇੱਕ ਅਠਾਰਾਂ ਸਤਾਰਾਂ ਕਿਲੋ ਤੇ ਆ ਵਹਿੜ ਚੱਲਣ ਡਈ ਆ। ਸ਼ੇਰੇ ਇੱਕ ਨੰਬਰ ਵੀਰ ਕਰ ਸਾਂਝੇ ਆਪਣੇ।
ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ, ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਸਕਰੀਨ ਦੇ ਉੱਪਰ ਚੱਲਣ ਦਿਆ, ਨੰਬਰਾਂ ਤੇ ਕਾਲ ਕਰੋ। ਸੋ ਅੱਜ ਤਿੰਨ ਨਗ ਸੀਗੇ, ਸੋ ਤਿੰਨੇ ਨਗ ਜਿਹੜੇ ਖਰੀਦਣ ਵਾਲੇ ਆ, ਸਾਫ ਸੁਥਰੇ ਪਸ਼ੂ ਆ, ਭਾਅ ਪੜਤਾ ਜਾਇਜ਼ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।